ਤੇ ਇਸ ਵਾਰ 2025 ਦੇ ਵਿੱਚ ਫੇਰ ਇੱਕ ਵਾਰ ਲੜਕੀਆਂ ਨੇ ਬਾਜੀ ਮਾਰੀ ਆ, ਜਿੱਥੇ ਕਿ ਇਹ ਮੇਰੇ ਨਾਲ ਜੋ ਲੜਕੀ ਬੈਠੀ ਹੈ, ਇਹ ਵੀ 99% ਨੰਬਰ ਲੈ ਕੇ ਪਾਸ ਹੋਈ ਆ। ਬੱਚੇ, ਕੀ ਬਣਨਾ ਵੱਡੇ ਹੋ ਕੇ?
ਮੈਂ ਡਾਕਟਰ ਬਣਨਾ ਚਾਹੁੰਦੀ ਹਾਂ। ਮੈਂ ਜਿੱਦਾਂ ਕਿ ਗਰੀਬ ਲੋਕਾਂ ਦੀ ਮਦਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੂੰ ਜ਼ਿਆਦਾ ਮੀਨਜ਼ ਪੈਸੇ ਜਿਹਨਾਂ ਕੋਲ ਨਹੀਂ ਹੁੰਦੇ, ਇਲਾਜ ਨਹੀਂ ਕਰਾ ਸਕਦੇ ਉਹ ਆਪਣਾ, ਇਸ ਕਰਕੇ ਮੈਂ ਉਹਨਾਂ ਦੀ ਹੈਲਪ ਕਰਨਾ ਚਾਹੁੰਦੀ ਹਾਂ।
ਪਾਪਾ ਕੀ ਕਰਦੇ?
ਮੇਰੇ ਪਾਪਾ ਦਾ ਕਾਰਪੈਂਟਰ ਆ।
ਮੰਮੀ ਕੀ ਕਰਦੇ?
ਮੰਮਾ ਹਾਊਸ ਵਾਈਫ।
ਕਿੰਨੀ ਖੁਸ਼ੀ ਜਦੋਂ ਬੇਟੀ ਦਾ ਤੁਹਾਨੂੰ ਪਤਾ ਲੱਗਾ ਵੀ ਆਨਲਾਈਨ ਰਿਜ਼ਲਟ ਆਇਆ ਤੇ 99% ਨੰਬਰ ਹੈ?
ਬਿਆਨ ਹੀ ਨਹੀਂ ਹੋਇਆ ਹੈਗਾ। ਪਰਸੋਂ ਚੌਥ ਦੀ ਅਸੀਂ ਤਾਂ ਰੋਟੀ ਵੀ ਨਹੀਂ ਖਾਧੀ ਖੁਸ਼ੀ 'ਚ, ਇੰਨੀ ਸਾਨੂੰ ਖੁਸ਼ੀ ਮਹਿਸੂਸ ਹੋਈ।
ਬਿਆਨ ਨਹੀਂ ਹੋ ਸਕਦੀ ਜੀ, ਇੰਨੀ ਖੁਸ਼ੀ ਹੈ।
ਭਾਵੁਕ ਹੋ ਗਏ?
ਹਾਂਜੀ ਹਾਂਜੀ, ਬਹੁਤ ਜੀ। ਇਹ ਮੈਨੂੰ ਲੱਗਦਾ ਇਹ ਫਸਟ ਟਾਈਮ ਹੋਇਆ ਹੋਣਾ ਜੋ ਜਾਣੀ ਕਿ ਇੰਨੀ ਖੁਸ਼ੀ ਮੈਨੂੰ ਹੋਈ ਹੈ।
ਤੁਸੀਂ ਇਸ ਲਈ ਦੇਖ ਰਹੇ ਹੋ ਜੀ Kanshi TV. ਸਵਾਗਤ ਹੈ ਜੀ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਲੰਬੇ ਸਮੇਂ ਤੋਂ ਜਿਸ ਔਰਤ ਵਰਗ ਨੂੰ ਪਿਛਾਂਹ ਕੀਤਾ ਗਿਆ ਸੀ, ਸਮਾਜ ਦੇ ਵਿੱਚ ਗੁਲਾਮ ਬਣਾ ਕੇ ਰੱਖਿਆ ਹੋਇਆ ਸੀ, ਤੇ ਉਹਨਾਂ ਲੋਕਾਂ ਦੇ ਵੇਦ ਸ਼ਾਸਤਰ ਵੀ ਖਾਸ ਕਰਕੇ ਦੇਸ਼ ਭਾਰਤ ਦੀ ਔਰਤ ਨੂੰ ਗੁਲਾਮ ਬਣਾ ਕੇ ਰੱਖਣਾ ਚਾਹੁੰਦੇ ਸੀ ਤੇ ਪੈਰ ਦੀ ਜੁੱਤੀ ਸਮਝਦੇ ਸੀ। ਤੇ ਅੱਜ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੇ ਸੰਵਿਧਾਨ ਦੇ ਬਦੌਲਤ ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਅਸ਼ੀਰਵਾਦ ਤੇ ਉਹਨਾਂ ਦੇ ਸੰਘਰਸ਼ ਦੇ ਬਦੌਲਤ, ਬਾਬੇ ਨਾਨਕ ਦੀ ਕਿਰਪਾ ਦੇ ਬਦੌਲਤ ਅੱਜ ਉਹੀ ਧੀਆਂ ਪੁੱਤਰਾਂ ਨਾਲੋਂ ਅੱਗੇ, ਕਈ ਕੋਹਾਂ ਅੱਗੇ ਜਾ ਕੇ ਅੱਜ ਮੱਲਾਂ ਮਾਰ ਰਹੀਆਂ ਨੇ। ਤੇ ਅੱਜ ਪੰਜਾਬ ਦੇ ਵਿੱਚ ਜੇ ਦੇਖਿਆ ਜਾਵੇ, ਵਿਦੇਸ਼ਾਂ ਨੂੰ ਜਾਣ ਲਈ ਵੀ ਧੀ ਦਾ ਸਹਾਰਾ ਲਿਆ ਜਾਂਦਾ ਹੈ। ਅਕਸਰ ਜਦੋਂ ਅਸੀਂ ਅਖਬਾਰਾਂ ਦੀਆਂ ਸੁਰਖੀਆਂ ਤੇ ਦੇਖਦੇ ਹਾਂ ਤਾਂ ਇਹ ਐਡਾਂ ਮਸ਼ਹੂਰੀਆਂ ਲੱਗੀਆਂ ਹੁੰਦੀਆਂ, ਆਈਲੈਟਸ ਵਾਲੀ ਲੜਕੀ। ਦੇਖੋ, ਆਈਲੈਟਸ ਵਾਲੀ ਲੜਕੀ ਦੇ ਜ਼ਰੀਏ ਇੱਕ ਲੜਕਾ ਤੇ ਲੜਕੇ ਦੇ ਪਰਿਵਾਰ ਨੇ ਬਾਹਰ ਨੂੰ ਜਾਣਾ, ਇਹਦਾ ਮਤਲਬ ਆਈਲੈਟਸ ਵਾਲੀ ਲੜਕੀ ਨੂੰ ਲੱਭਦੇ ਨੇ। ਅੱਜ ਲੜਕੀ ਦੀ ਵੈਲਿਊ। ਤੇ ਜਦੋਂ ਅਸੀਂ ਹਰ ਸਾਲ ਲੰਬੇ ਸਮੇਂ ਤੋਂ ਅਖਬਾਰਾਂ ਪੜ੍ਹਦੇ ਹਾਂ, ਇਸ ਫਰਵਰੀ ਦੇ ਆਖਰ ਜਾਂ ਮਾਰਚ ਦੇ ਸ਼ੁਰੂ ਜਾਂ ਅਪ੍ਰੈਲ ਦੇ ਸ਼ੁਰੂ ਦੇ ਵਿੱਚ ਹਰ ਵਾਰ ਇਹੀ ਲਿਖਿਆ ਹੁੰਦਾ, ਇਸ ਵਾਰ ਫੇਰ ਲੜਕੀਆਂ ਨੇ ਬਾਜੀ ਮਾਰੀ ਹੈ। ਤੇ ਇਸ ਵਾਰ 2025 ਦੇ ਵਿੱਚ ਫੇਰ ਇੱਕ ਵਾਰ ਲੜਕੀਆਂ ਨੇ ਬਾਜੀ ਮਾਰੀ ਹੈ। ਤੇ ਇਸ ਵੇਲੇ ਮੈਂ ਪਹੁੰਚਿਆ ਪੰਜਾਬ ਦੇ ਅੰਦਰ ਜ਼ਿਲ੍ਹਾ ਜਲੰਧਰ ਤੇ ਹਲਕਾ ਫਿਲੌਰ ਦਾ ਮਸ਼ਹੂਰ ਪਿੰਡ, ਇਤਿਹਾਸਕ ਪਿੰਡ ਅਪਰਾ, ਜਿੱਥੇ ਕਿ ਇਹ ਮੇਰੇ ਨਾਲ ਜੋ ਲੜਕੀ ਬੈਠੀ ਹੈ, ਇਹ ਵੀ 99% ਨੰਬਰ ਲੈ ਕੇ ਪਾਸ ਹੋਈ ਆ, ਹਰਸਿਮਰਤ ਜੀਤ ਕੌਰ।
ਹਾਂਜੀ।
ਅਪਰਾ ਤੋਂ।
ਹਾਂਜੀ।
ਬੱਚੇ, ਪੂਰਾ ਨਾਂ ਕੀ ਆ?
ਮੇਰਾ ਨਾਮ ਹਰਸਿਮਰਨਜੀਤ ਕੌਰ ਹੈ।
ਪਾਪਾ ਦਾ ਨਾਂ?
ਪਰਮਜੀਤ ਟੂਰਾ।
ਮੰਮੀ ਦਾ ਨਾਂ?
ਕਮਲਜੀਤ ਕੌਰ।
ਦਾਦਾ ਜੀ ਦਾ ਨਾਂ?
ਸਰਬਨ ਲਾਲ।
ਦਾਦੀ ਜੀ ਦਾ ਨਾਂ?
ਸੁਖਵਿੰਦਰ ਕੌਰ।
ਜਿਨ੍ਹਾਂ ਦਾਦਾ ਤੇ ਦਾਦੀ ਤੇ ਮੰਮੀ ਤੇ ਪਾਪਾ ਦਾ ਨਾਮ ਲਿਆ ਤੇ ਅੱਜ ਇਹਨਾਂ ਨੇ, ਇਸ ਬੱਚੀ ਨੇ ਸਾਰਿਆਂ ਦਾ ਨਾਮ ਰੋਸ਼ਨ ਕੀਤਾ ਹੈ।
ਤੇ ਕਿਸੇ ਵੇਲੇ ਸਾਡੇ ਬਜ਼ੁਰਗ ਸੋਚਦੇ ਹੁੰਦੇ ਸੀ ਵੀ ਕਦੇ ਸਾਡੇ ਵੀ ਬੱਚੇ ਪੜ੍ਹਨਗੇ, ਤੇ ਉਹੀ ਬਜ਼ੁਰਗ ਅੱਜ ਖੁਸ਼ੀ ਦੇ ਹੰਝੂ ਉਹਨਾਂ ਦੇ ਜਾਂਦੇ ਨੇ ਤੇ ਫੁੱਲਾਂ ਦੇ ਹਾਰ ਆਪਣੇ ਧੀਆਂ ਪੁੱਤਾਂ ਦੇ ਗਲਾਂ 'ਚ ਪਾਉਂਦੇ ਨੇ ਤੇ ਮਠਿਆਈ ਦੇ ਨਾਲ ਮੂੰਹ ਮਿੱਠਾ ਕਰਾਉਂਦੇ ਨੇ। ਜਦੋਂ ਧੀਆਂ ਤੇ ਪੁੱਤਰ ਜਿਹੜੇ ਆ, ਬੱਚੇ ਜਿਹੜੇ ਆ, ਉਹ ਅੱਜ ਮਾਣ ਸਨਮਾਨ ਲੈ ਕੇ ਆਪਣੇ ਗਲਾਂ ਦੇ ਵਿੱਚ ਫੁੱਲਾਂ ਦੇ ਹਾਰ ਪਵਾ ਕੇ ਜਦੋਂ ਘਰ ਵੜਦੇ ਨੇ, ਹੱਥਾਂ 'ਚ ਟਰੋਫੀਆਂ ਹੁੰਦੀਆਂ, ਤੇ ਉਹੀ ਜਿਹੜੇ ਬਜ਼ੁਰਗ ਹੈ, ਭਾਵੇਂ ਅੱਖਾਂ ਉਹਨਾਂ ਦੀਆਂ ਚੁੰਨੀਆਂ ਹੋ ਗਈਆਂ, ਭਾਵੇਂ ਉਹਨਾਂ ਨੇ ਬਹੁਤ ਸੰਘਰਸ਼ ਕੀਤਾ, ਭਾਵੇਂ ਬਾਬਾ ਸਾਹਿਬ ਦਾ ਸੰਵਿਧਾਨ ਦੀ ਬਦੌਲਤ ਅੱਜ ਅਸੀਂ ਮਹਿਸੂਸ ਕਰਦੇ ਹਾਂ ਕਿ ਉਹਨਾਂ ਨੇ ਜੇ ਉਸ ਵੇਲੇ ਮਿਹਨਤ ਨਾ ਕੀਤੀ ਹੁੰਦੀ ਤਾਂ ਸ਼ਾਇਦ ਅੱਜ ਸਾਨੂੰ ਇਹ ਸੁੱਖ ਦੇ ਸਾਹ ਨਾ ਆਉਂਦੇ। ਪਰ ਅੱਜ ਅਸੀਂ ਇਹਨਾਂ ਦੇ ਬਲਿਹਾਰੀ ਹਾਂ। ਸਾਡੀਆਂ ਧੀਆਂ, ਸਾਡੀਆਂ ਬੱਚੀਆਂ ਜਿਹੜੀਆਂ ਹਰ ਸਾਲ ਨਾਮ ਰੋਸ਼ਨ ਕਰਦੀਆਂ ਆਪਣੇ ਮਾਪਿਆਂ ਦਾ, ਪੰਜਾਬ ਦਾ, ਸਮਾਜ ਦਾ। ਪਰ ਦੁਖਾਂਤ ਅੱਜ ਪੰਜਾਬ ਦੇ ਵਿੱਚ ਹੈ, ਜਿੱਥੇ ਕਿ ਬੋਲਬਾਲਾ ਨਸ਼ਿਆਂ ਦਾ, ਬਹੁਤ ਗਿਣਤੀ, ਬਹੁਤੀ ਨਹੀਂ, ਬਹੁਤ ਵੀ ਬਹੁਤੀ ਗਿਣਤੀ ਜਿਹੜੀ ਅੱਜ ਨੌਜਵਾਨ ਪੀੜ੍ਹੀ ਹੈ ਉਹ ਕੁਰਾਹੇ ਪੈ ਚੁੱਕੀ ਹੈ। ਤੇ ਅੱਜ ਕੀ ਹਾਲਾਤ ਨੇ? ਅੱਜ ਜੇ ਪੰਜਾਬ ਨੂੰ ਸੰਭਾਲਿਆ ਤੇ ਬਹੁ ਗਿਣਤੀ ਧੀਆਂ ਨੇ ਸੰਭਾਲਿਆ, ਤੇ ਧੀਆਂ ਤੇ ਮਾਪੇ ਅੱਜ ਮਾਣ ਕਰਦੇ ਨੇ। ਧੀਆਂ ਦੇ ਜ਼ਰੀਏ ਅੱਜ ਲੜਕਾ ਕੋਈ ਵਿਦੇਸ਼ ਜਾ ਕੇ ਤੇ ਮਗਰ ਮਾਪਿਆਂ ਨੂੰ ਵੀ ਬਾਹਰ ਜਾਣ ਦਾ ਸੁੱਖ ਮਿਲਦਾ। ਤੇ ਅੱਜ ਧੀਆਂ ਕਿਹੜੀ ਕੁਰਸੀ ਆ ਦੇਸ਼ ਦੇ ਵਿੱਚ ਜਿਸ ਕੁਰਸੀ ਦੇ ਉੱਤੇ ਔਰਤ ਨਾ ਬੈਠੀ ਹੋਵੇ? ਅੱਜ ਪ੍ਰਸ਼ਾਸਨ ਦੇ ਵਿੱਚ, ਸਰਕਾਰ ਦੇ ਵਿੱਚ, ਲੀਡਰਾਂ ਦੇ ਵਿੱਚ ਹਰ ਥਾਂ ਔਰਤ ਨੂੰ ਅੱਗੇ ਮਿਲਣ ਦੇ ਜਿਹੜੇ ਮੌਕੇ ਮਿਲੇ ਨੇ ਤੇ ਉਹ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੀ ਬਦੌਲਤ ਹੈ। ਬੱਚੇ, ਕੀ ਬਣਨਾ ਵੱਡੇ ਹੋ ਕੇ?
ਮੈਂ ਡਾਕਟਰ ਬਣਨਾ ਚਾਹੁੰਦੀ ਹਾਂ।
ਜਿਵੇਂ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ?
ਹਾਂਜੀ।
ਉਹਨਾਂ ਨੇ ਟੀਕੇ ਨਹੀਂ ਲਾਏ, ਉਹਨਾਂ ਨੇ ਲੋਕਾਂ ਨੂੰ ਦਵਾਈ ਨਹੀਂ ਦਿੱਤੀ, ਉਹਨਾਂ ਨੇ ਕਿਸੇ ਨੂੰ ਗੋਲੀਆਂ ਨਹੀਂ ਦਿੱਤੀਆਂ, ਉਹਨਾਂ ਨੇ ਕਿਸੇ ਦਾ ਆਪਰੇਸ਼ਨ ਨਹੀਂ ਕੀਤਾ, ਪਰ ਉਹਨਾਂ ਨੇ ਸਮਾਜ ਦਾ ਇਦਾਂ ਦਾ ਆਪਰੇਸ਼ਨ ਕੀਤਾ ਤੇ ਜਿਹੜਾ ਵੱਡੇ ਲੰਬੇ ਸਮੇਂ ਤੋਂ ਜਿਹੜੀ ਬਿਮਾਰੀ ਦੀ ਜੜ੍ਹ ਸੀ ਛੂਆਛਾਤ ਦੀ, ਸਾਨੂੰ ਪਿੱਛੇ ਰੱਖਣ ਦੀ, ਗੁਲਾਮੀ ਦੀ, ਤੇ ਉਸ ਗੁਲਾਮੀ ਦਾ ਜਿਹੜਾ ਇਦਾਂ ਦਾ ਆਪਰੇਸ਼ਨ ਕੀਤਾ ਜਿਹਦੀ ਬਦੌਲਤ ਅੱਜ ਸੁੱਖ ਮਾਣ ਰਹੇ ਹਾਂ।
ਨਹੀਂ, ਮੈਂ
ਤੇ ਤੁਸੀਂ ਕਿਹੜੇ ਡਾਕਟਰ ਬਣਨਾ?
ਮੈਂ ਤਾਂ ਜਿੱਦਾਂ ਹੋਮੋਪੈਥਿਕ ਦੇ ਡਾਕਟਰ ਬਣਨਾ ਚਾਹੁੰਦੀ ਹਾਂ।
ਹਾਂ, ਠੀਕ ਹੈ।
ਹਾਂਜੀ।
ਤੇ ਸਮਾਜ ਦੀ ਸੇਵਾ ਕਰਨੀ ਹੈਗੀ ਹੈ।
ਹਾਂਜੀ। ਮੈਂ ਜਿੱਦਾਂ ਕਿ ਗਰੀਬ ਲੋਕਾਂ ਦੀ ਮਦਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੂੰ ਜ਼ਿਆਦਾ ਮੀਨਜ਼ ਪੈਸੇ ਜਿਹਨਾਂ ਕੋਲ ਨਹੀਂ ਹੁੰਦਾ, ਇਲਾਜ ਨਹੀਂ ਕਰਾ ਸਕਦੇ ਉਹ ਆਪਣਾ, ਇਸ ਕਰਕੇ ਮੈਂ ਉਹਨਾਂ ਦੀ ਹੈਲਪ ਕਰਨਾ ਚਾਹੁੰਦੀ ਹਾਂ।
ਪਾਪਾ ਕੀ ਕਰਦੇ?
ਮੇਰੇ ਪਾਪਾ ਦਾ ਕਾਰਪੈਂਟਰ ਆ।
ਮੰਮੀ ਕੀ ਕਰਦੇ?
ਮੰਮਾ ਹਾਊਸ ਵਾਈਫ।
ਅੱਜ ਹਾਊਸ ਵਾਈਫ ਔਰਤ, ਕਾਰਪੈਂਟਰ ਪਿਤਾ ਦੀ ਧੀ ਕਵੇ ਕਿ ਮੈਂ ਡਾਕਟਰ ਬਣਨਾ, ਮੇਰੇ ਹਿਸਾਬ ਦੇ ਨਾਲ ਤੁਹਾਡੇ ਸਾਰਿਆਂ ਦੇ ਰੌਂਗਟੇ ਖੜੇ ਹੁੰਦੇ ਹੋਣਗੇ। ਅੱਜ ਸੁਪਨਾ ਸਾਕਾਰ ਹੋ ਰਿਹਾ ਬਾਬਾ ਸਾਹਿਬ ਦੇ ਸੰਵਿਧਾਨ ਦੇ ਇੱਕ ਬਦੌਲਤ, ਕਿਉਂਕਿ ਅੱਜ ਜੇ ਕੋਈ ਧੀ ਪੁੱਤ 12ਵੀਂ ਤੋਂ ਉੱਤੇ ਪੜ੍ਹਦਾ ਤਾਂ ਉਹਦੀ ਜ਼ਿੰਮੇਵਾਰੀ ਬਣਦੀ ਆ ਸਰਕਾਰ ਨੂੰ ਫੀਸ ਦੇਣ ਦੀ, ਜਿਹੜੀ ਸੰਵਿਧਾਨ ਦੇ ਵਿੱਚ ਲਿਖ ਕੇ ਗਏ ਨੇ। ਚਿੰਤਾ ਇਹ ਵੀ ਹੈ ਕਿ ਬਾਬਾ ਸਾਹਿਬ ਨੇ ਤਾਂ ਅਮਰੀਕਾ ਦੇ ਵਿੱਚ ਵੀ ਕਿਸੇ ਨੇ ਪੜ੍ਹਨ ਜਾਣਾ, ਉਹਦੇ ਲਈ ਵੀ ਘਰ ਤੋਂ ਲੈ ਕੇ ਪਗਡੰਡੀਆਂ, ਰਸਤਿਆਂ, ਦਿੱਲੀ ਏਅਰਪੋਰਟ ਤੇ ਏਅਰ ਦੀ ਟਿਕਟ ਦਾ ਵੀ ਪ੍ਰਬੰਧ ਕਰਕੇ ਦਿੱਤਾ ਸੀ। ਪਰ ਅਸੀਂ ਅਜੇ ਸੰਵਿਧਾਨ ਨਹੀਂ ਪੜ੍ਹਦੇ, ਬਾਬਾ ਸਾਹਿਬ ਦੇ ਅਧਿਕਾਰ ਨਹੀਂ ਪੜ੍ਹਦੇ। ਅੱਜ ਵੀ ਅਸੀਂ ਉਹੀ ਧਾਰਮਿਕ ਪੋਥੀਆਂ ਪੜ੍ਹਦੇ ਕਰਕੇ ਸਾਨੂੰ ਬਹੁਤਾ ਗਿਆਨ ਨਹੀਂ। ਨਹੀਂ ਤੇ ਅੱਜ ਨਹੀਂ ਤੇ ਅੱਜ ਤੁਹਾਨੂੰ ਇਹ ਸੁਪਨਾ ਹੋਣਾ ਸੀ ਮੈਂ ਅਮਰੀਕਾ 'ਚ ਵੀ ਪੜ੍ਹਨ ਜਾਣਾ ਤਾਂ ਬਾਬਾ ਸਾਹਿਬ ਨੇ ਮੈਨੂੰ ਟਿਕਟ ਪ੍ਰਬੰਧ ਕਰਕੇ ਦਿੱਤਾ ਹੈ। ਜਿਵੇਂ ਕਾਲਜ, ਯੂਨੀਵਰਸਿਟੀ, ਤੁਹਾਡੇ ਪਾਪਾ ਨੂੰ ਚਿੰਤਾ ਨਹੀਂ ਕਿ ਜੇ ਕਾਲਜ ਦੇ ਵਿੱਚ ਪੜ੍ਹਨਾ ਹੈਗਾ ਤੇ ਉਹਦੀ ਫੀਸ ਅੱਜ ਵੀ ਡਾਕਟਰ ਅੰਬੇਡਕਰ ਨੇ ਦੇਣੀ ਹੈ, ਪਤਾ ਇਸ ਗੱਲ ਦਾ?
ਹਾਂਜੀ, ਨਹੀਂ।
ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਦੇ ਤਹਿਤ ਅੱਜ ਵੀ ਤੁਹਾਡੀ ਫੀਸ, ਭਾਵੇਂ ਦੁਨੀਆ ਤੇ ਨਹੀਂ ਬਾਬਾ ਸਾਹਿਬ ਅੰਬੇਡਕਰ ਉਹ ਫੀਸ ਅੱਜ ਵੀ ਤੁਹਾਡੀ ਦੇ ਰਹੇ ਨੇ। ਕਰੋੜਾਂ ਲੋਕ ਪੜ੍ਹ ਕੇ ਅਫਸਰ ਬਣੇ ਨੇ, ਅੱਜ ਵੀ ਬਣ ਰਹੇ ਨੇ, ਜਿਹਦੀ ਬਦੌਲਤ ਤੁਸੀਂ ਵੀ ਡਾਕਟਰ ਬਣਨਾ ਹੈਗਾ, ਹੈ ਨਾ? ਤੇ ਕੀ ਕਹਿਣਾ ਚਾਹੋਗੇ ਧੀਆਂ ਨੂੰ ਜਿਹੜੀਆਂ ਅੱਜ ਵੀ ਬਹੁਤ ਸਾਰੀਆਂ ਇਸ ਕਰਕੇ ਪਿੱਛੇ ਰਹਿ ਜਾਂਦੀਆਂ, ਉਹਨਾਂ ਨੂੰ ਸਪੋਰਟ ਨਹੀਂ ਹੁੰਦੀ?
ਮੈਂ ਕਹਿਣਾ ਚਾਹੁੰਦੀ ਹਾਂ ਕਿ ਪੜ੍ਹੋ, ਅੱਗੇ ਵਧੋ ਅਤੇ ਹੋਰ ਬਸ।
ਹਾਂ, ਤੇ ਤੁਹਾਡਾ ਜਿਹੜਾ ਸਟਾਫ ਹੈ ਉਹਦੀ ਵੀ ਬਹੁਤ ਵੱਡੀ ਮਿਹਨਤ ਹੈਗੀ ਆ। ਤੇ ਸਟਾਫ ਕੌਣ ਨੇ ਪ੍ਰਿੰਸੀਪਲ ਤੁਹਾਡੇ?
ਜਸਪਾਲ ਸੰਧੂ।
ਜੀ ਜੀ ਜੀ।
ਹਾਂਜੀ, ਉਹਨਾਂ ਨੇ ਵੀ ਬਹੁਤ ਮੇਰੀ ਬਹੁਤ ਹੈਲਪ ਕੀਤੀ, ਮੈਨੂੰ ਪੜ੍ਹਾਇਆ ਅਤੇ ਮੇਰੇ ਸਾਰੇ ਟੀਚਰਾਂ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਇਸ ਮੁਕਾਮ 'ਤੇ ਲਿਆਉਣ ਲਈ ਬਹੁਤ ਮਿਹਨਤ ਕੀਤੀ, ਅਤੇ ਹੋਰ ਮੇਰੇ ਮਾਤਾ ਪਿਤਾ ਜਿਨ੍ਹਾਂ ਨੇ ਮੈਨੂੰ ਬਹੁਤ ਪੜ੍ਹਨ ਲਈ ਦੁਆ ਕੀਤਾ, ਉਤਸ਼ਾਹ ਕੀਤਾ ਕਿ ਪੜ੍ਹ ਲਓ, ਜੇ ਨਹੀਂ ਤਾਂ ਘਰ ਦੇ ਕੰਮ ਹੀ ਕਰਨੇ ਪੈਣੇ ਆ।
ਨਹੀਂ ਤਾਂ ਘਰ ਦੇ ਕੰਮ ਕਰਨੇ। ਬੱਚੇ, ਸਕੂਲ ਦਾ ਨਾਮ ਕੀ ਹੈ?
ਸਰਕਾਰੀ ਹਾਈ ਸਮਾਰਟ ਸਕੂਲ ਅਪਰਾ।
ਸਰਕਾਰੀ ਗੌਰਮੈਂਟ ਸਕੂਲ ਦੇ ਵਿੱਚ ਤੁਸੀਂ ਪੜ੍ਹਦੇ ਹੋ। ਤੇ ਅੱਜ ਗੌਰਮੈਂਟ ਸਕੂਲ ਤੋਂ ਹਰ ਇੱਕ ਨੂੰ, ਭਾਵੇਂ ਕਿਸੇ ਦੀ ਜੇਬ 'ਚ ਪੈਸਾ ਹੈ ਤੇ ਚਾਹੇ ਨਹੀਂ ਹੈ, ਨਫ਼ਰਤ ਹੋ ਗਈ ਲੋਕਾਂ ਨੂੰ ਕਿ ਇੱਥੇ ਪੜ੍ਹਾਈ ਨਹੀਂ ਹੈ। ਹਾਂ, ਕਿਤੇ ਨਾ ਕਿਤੇ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਅਧਿਆਪਕ ਪੜ੍ਹਾਉਂਦੇ ਨੇ, ਉੱਥੇ ਵੀ ਸਵਾਲ ਖੜ੍ਹਾ ਹੁੰਦਾ ਕਿ ਉਹਨਾਂ ਦੇ ਬੱਚੇ ਕਿੱਥੇ ਪੜ੍ਹਦੇ। ਬਹੁਤ ਗਿਣਤੀ ਉਹਨਾਂ ਦੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਹੁੰਦੇ। ਸਵਾਲ ਨੇ। ਅੱਜ ਜਿੱਥੇ ਅਸੀਂ ਸੰਵਿਧਾਨ ਬਚਾਉਣ ਦੀ ਗੱਲ ਕਰਦੇ ਹਾਂ, ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਦੇ ਸਟੈਚੂ ਨਾਲ ਛੇੜਛਾੜ ਹੋਈ, ਅਸੀਂ ਉੱਥੇ ਇਕੱਠੇ ਹੋਏ ਹਾਂ। ਪਰ ਜਦੋਂ ਸਾਡੇ ਸਕੂਲਾਂ 'ਚ ਅਧਿਆਪਕ ਸਰਕਾਰ ਚੱਕ ਦਿੰਦੀ ਹੈ ਜਾਂ ਸਕੂਲ ਖਤਮ ਕੀਤੇ ਜਾਂਦੇ ਆ, ਉਦੋਂ ਅਸੀਂ ਸੌਂ ਜਾਂਦੇ ਹਾਂ। ਜਿਹੜੇ ਬਾਬਾ ਸਾਹਿਬ ਨੇ ਅਧਿਕਾਰ ਦਿੱਤੇ ਸੀ, ਉਹ ਇੱਕ ਇੱਕ ਕਰਕੇ ਤੁਹਾਡੇ ਕੋਲ ਖੋਹਿਆ ਜਾ ਰਿਹਾ। ਜਿਸ ਹਿਸਾਬ ਨਾਲ ਸਰਕਾਰੀ ਸਕੂਲ ਖੋਹੇ ਜਾ ਰਹੇ ਨੇ, ਤੁਹਾਡੀ ਜੇਬ 'ਚ ਪੈਸਾ ਨਹੀਂ, ਕਿਵੇਂ ਬੱਚਿਆਂ ਨੂੰ ਪੜ੍ਹਾਓਗੇ? ਬਹੁਤ ਚਿੰਤਾ ਹੈ। ਅੱਜ ਸੰਵਿਧਾਨ ਬਚਾਉਣ ਦੇ ਨਾਲ ਨਾਲ ਸਾਨੂੰ ਐਜੂਕੇਸ਼ਨ ਸਿਸਟਮ ਜਿਹੜਾ ਉਹ ਵੀ ਬਚਾਉਣ ਦੀ ਲੋੜ ਹੈਗੀ ਹੈ। ਇਹ ਸਾਨੂੰ ਅੱਜ ਸਮਝ ਲੈਣ, ਜਿੱਥੇ ਅਸੀਂ ਧੀ ਬੱਚੀ ਦੇ ਮੂੰਹ ਨੂੰ ਮਿੱਠਾ ਲਾ ਕੇ ਹਾਰ ਪਾ ਕੇ ਸਵਾਗਤ ਕੀਤਾ, ਉੱਥੇ ਕਿਤੇ ਇਹ ਚਿੰਤਾ ਕਰਿਓ ਵੀ ਕਿਤੇ ਤੁਹਾਡੇ ਕੋਲੋਂ ਐਜੂਕੇਸ਼ਨ ਖੋਹੀ ਤੇ ਨਹੀਂ ਜਾ ਰਹੀ। ਅੱਜ ਪੰਜਾਬ ਦੇ ਵਿੱਚ ਸੈਂਕੜੇ ਸਕੂਲ ਇੱਦਾਂ ਦੇ ਜਿੱਥੇ ਸਕੂਲ ਹੈਗੇ, ਬੱਚੇ ਪੜ੍ਹਦੇ, ਅਧਿਆਪਕ ਹੈ ਨਹੀਂ। ਕਿਤੇ ਇਹ ਨਾ ਹੋਵੇ ਵੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਸੁਪਨਾ ਜਿਹੜਾ ਕਿਤੇ ਅਸੀਂ ਉਹ ਨਗਰ ਕੀਰਤਨ ਕੱਢਦੇ ਨਾ ਰਹਿ ਜਾਈਏ, ਸਾਡੇ ਘਰ ਚੋਰੀ ਹੋ ਜਾਏ, ਚੋਰੀ ਉਹ ਐਜੂਕੇਸ਼ਨ ਦੀ। ਕਿਤੇ ਬਾਬਾ ਸਾਹਿਬ ਦੇ ਸਟੈਚੂ ਨੂੰ ਬਚਾਉਂਦੇ ਨਾ ਰਹਿ ਜਾਈਏ, ਸੰਵਿਧਾਨ ਉੱਥੇ ਖਤਮ ਹੋ ਜਾਏ। ਪਰ ਖਤਮ ਹੋ ਗਿਆ ਮੰਨ ਕੇ ਚੱਲੋ, ਕਿਉਂਕਿ ਬਹੁਤ ਗਿਣਤੀ, ਕਿਸੇ ਨੂੰ ਵੀ ਪੁੱਛ ਕੇ ਦੇਖ ਲਓ ਬੱਚੇ ਕਿੱਥੇ ਪੜ੍ਹਦੇ, ਪ੍ਰਾਈਵੇਟ ਸਕੂਲੇ। ਇਹਦਾ ਮਤਲਬ ਤੁਹਾਡੇ ਅਧਿਕਾਰ ਖੋਹੇ ਗਏ ਨੇ। ਮੈਂ ਜਿੱਥੇ ਜਿੱਥੇ ਬੱਚੀ ਦੀ ਗੱਲ ਕਰਦਾ, ਉੱਥੇ ਸਾਨੂੰ ਜਾਗਣ ਦੀ ਵੀ ਅੱਜ ਲੋੜ ਹੈਗੀ ਆ। ਬੱਚੇ, ਦਾਦਾ ਜੀ ਕੀ ਕਰਦੇ?
ਦਾਦਾ ਜੀ ਮੇਰੇ ਮੈਸਨ ਸੀਗੇ, ਮਿਸਤਰੀ ਦਾ ਕੰਮ ਕਰਦੇ ਸੀਗੇ।
ਹਾਂ, ਸਾਰੇ ਆਪਾਂ ਲੇਬਰ ਕਲਾਸ, ਸਾਰੇ ਲੇਬਰ ਦੇ ਵਿੱਚ ਮਿਹਨਤ ਮਜ਼ਦੂਰੀ ਕਰਦੇ ਕਰਦੇ ਦੇਖੋ ਉਹਨਾਂ ਦਾ ਕੀ ਸੁਪਨਾ ਹੁੰਦਾ ਸੀ?
ਉਹਨਾਂ ਨੂੰ ਮੈਂ ਹਾਲੇ ਤੱਕ ਦੇਖਿਆ ਨਹੀਂ, ਜਦੋਂ ਮੈਂ ਹੁੰਦੀ ਸੀ ਮੀਨਸ ਉਹਨਾਂ ਦੀ ਪਹਿਲੇ ਹੀ ਡੈਥ ਹੋ ਗਈ।
ਜੇ ਕਿਤੇ ਅੱਜ ਹੁੰਦੇ ਤੇ ਅੱਜ ਤੇ ਪੋਤੀ ਦੇ ਗਲ 'ਚ ਹਾਰ ਪਾਏ ਹੁੰਦੇ, ਤੇ ਇਹ ਜਿਵੇਂ ਗੁਰੂ ਰਵਿਦਾਸ ਜੀ ਦਾ ਸੁਪਨਾ ਪੂਰਾ ਹੋ ਰਿਹਾ, ਤੇ ਦਾਦਾ ਜੀ ਨੇ ਵੀ ਸੋਚਣਾ ਸੀ ਮੇਰੀ ਪੋਤੀ ਜਿਹੜੀ ਅੱਜ ਉਹ ਵੱਡੀ ਹੋ ਕੇ ਅੱਜ ਗਲ 'ਚ ਹਾਰ ਪਾ ਕੇ ਘਰ ਆਈ ਹੈ। ਜਿਵੇਂ ਤੁਹਾਡੇ ਮੰਮੀ ਦੇ ਅੱਖਾਂ 'ਚੋਂ ਹੰਝੂ ਗਏ ਸੀ, ਦਾਦਾ ਜੀ ਦੇ ਪਿਤਾ ਜੀ ਨੇ ਵੀ ਤੁਹਾਡੇ ਸਿਰ ਨੂੰ ਚੁੰਮਿਆ ਸੀਗਾ, ਤੇ ਸ਼ਾਇਦ ਦਾਦਾ ਜੀ, ਤੁਹਾਡੇ ਤਾਇਆ ਜੀ, ਹੋਰ ਸਾਰੇ ਮਹੱਲੇ ਵਾਲਿਆਂ ਨੇ ਅੱਜ ਖੁਸ਼ੀ ਮਨਾਈ ਹੈਗੀ ਆ। ਹੈਂ, ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਹੈਂ,
ਤੁਹਾਨੂੰ ਵੀ thank you. ਇੱਕ ਮੇਰੇ ਨੇਕਾ ਮੱਲਾ ਬੇਦੀਆਂ ਮੇਰੇ ਮਾਮੂ ਜੀ ਦਾ ਸੁਪਨਾ ਸੀਗਾ, ਜੋ ਕਿ ਹੁਣ ਇਸ ਦੁਨੀਆ ਵਿੱਚ ਨਹੀਂ ਰਹੇ। ਉਹ ਚਾਹੁੰਦੇ ਸੀ ਕਿ ਮੈਂ ਇਸ ਮੁਕਾਮ 'ਤੇ ਪਹੁੰਚਾਂ ਅਤੇ ਮੈਂ ਅੱਜ ਉਹਨਾਂ ਦੇ ਸੁਪਨਿਆਂ 'ਤੇ ਖਰੀ ਉਤਰੀ ਹਾਂ ਅਤੇ ਮੈਂ ਅੱਗੇ ਵੀ ਖਰੇ ਉਤਰਨਾ ਚਾਹੁੰਦੀ ਹਾਂ।
ਬਿਲਕੁਲ ਜੀ, ਕ੍ਰਾਂਤੀਕਾਰੀ ਨਾਟਕਕਾਰ ਨੇਕਾ ਮੱਲਾਂ ਬੇਦੀਆਂ ਦੀ ਭਾਂਜੀ ਹੈ, ਜਿਨ੍ਹਾਂ ਦਾ ਸੁਪਨਾ ਸੀ ਕਿ ਸਮਾਜ ਦੀ ਹਰ ਧੀ ਪੜ੍ਹੀ ਹੋਵੇ। ਉਹ ਸਮਾਜ ਦੇ ਲਈ ਸਟੇਜਾਂ ਦੇ ਉੱਤੇ ਲੋਕਾਂ ਨੂੰ ਪ੍ਰੇਰਿਤ ਕਰਦੇ ਸੀ, ਲੋਕਾਂ ਨੂੰ ਨਾਟਕ ਕਰ ਕਰਕੇ, ਕਮੈਂਟ ਕਰ ਕਰਕੇ, ਐਕਟਿੰਗ ਕਰ ਕਰਕੇ ਸਮਝਾਉਂਦੇ ਸੀ, ਡਰਾਮੇ ਕਰਕੇ ਸਮਝਾਉਂਦੇ ਹੁੰਦੇ ਸੀ। ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦਾ ਸੁਪਨਾ, ਪੜ੍ਹ ਲਓ, ਜੁੜ ਜਾਓ ਤੇ ਸੰਘਰਸ਼ ਕਰੋ। ਪਰ ਕਿੰਨਾ ਕੁ ਕੀਤਾ ਉਹਦੇ ਲਈ ਆਪਾਂ ਚੰਗੀ ਤਰ੍ਹਾਂ ਵਾਕਫ ਹਾਂ। ਅੱਜ ਸਾਡੇ ਕੋਲ ਸਿਹਤ ਸਹੂਲਤਾਂ ਖੋਹ ਹੋ ਗਈਆਂ, ਨੌਕਰੀਆਂ ਖੋਹ ਹੋ ਗਈਆਂ, ਲੋਕ ਲੁੱਟੇ ਪੁੱਟੇ ਗਏ, ਫਿਰ ਵੀ ਅੱਜ ਲੋਕ ਚੇਤ ਦਾ ਮਹੀਨਾ ਲੋਕ ਕਿੱਥੇ ਨੂੰ ਤੁਰੇ, ਛੱਤਾਂ ਦੋਹਰੀਆਂ ਬਣਾ ਕੇ ਆਪਾਂ ਨੂੰ ਚੰਗੀ ਤਰ੍ਹਾਂ ਪਤਾ ਹੈ। ਸਾਰਾ ਸਾਲ ਆਪਾਂ ਕੀ ਕਰਦੇ, ਕਿੱਥੇ ਜਾਂਦੇ, ਕਿੱਥੇ ਨੇ ਭੰਗੜੇ ਅਸੀਂ ਕਿੱਥੇ ਪਾਉਂਦੇ, ਸਾਨੂੰ ਚੰਗੀ ਤਰ੍ਹਾਂ ਪਤਾ। ਚਿੰਤਾ ਇਸ ਗੱਲ ਦੀ ਹੈ, ਉਹ ਲੋਕੋ ਤੁਸੀਂ ਲੁੱਟ ਹੋ ਗਏ, ਤੁਹਾਡੇ ਕੋਲੋਂ ਐਜੂਕੇਸ਼ਨ ਖੋਹੀ ਗਈ, ਤੁਹਾਡੇ ਕੋਲ ਨੌਕਰੀਆਂ ਖੋਹ ਹੋ ਗਈਆਂ, ਤੁਹਾਡੇ ਕੋਲੋਂ ਸਕੂਲ ਖੋਹ ਹੋ ਗਏ, ਤੁਹਾਡੇ ਕੋਲੋਂ ਸਾਰੇ ਜਿਹੜੇ ਬਾਬਾ ਸਾਹਿਬ ਨੇ ਦਿੱਤੇ ਅਧਿਕਾਰ ਸੀ ਉਹ ਖੋਹ ਹੋ ਗਏ। ਫਿਰ ਵੀ ਅਸੀਂ ਅੱਜ ਕਿੱਧਰ ਨੂੰ ਤੁਰੇ, ਸਾਰੇ ਸਾਲ ਦੇ ਵਿੱਚ ਕਿੱਥੇ ਕਿੱਥੇ ਮੱਥਾ ਟੇਕਦੇ ਚੰਗੀ ਤਰ੍ਹਾਂ ਪਤਾ। ਭਾਵੇਂ ਨਗਰ ਕੀਰਤਨ ਗੁਰੂ ਰਵਿਦਾਸ ਦਾ ਬਿਨਾਂ ਕੱਢੋ, ਭਾਵੇਂ ਪ੍ਰਭਾਤ ਫੇਰੀਆਂ ਨਾ ਕੱਢੋ, ਪਰ ਉਹਨਾਂ ਦੇ ਦਿੱਤੇ ਅਧਿਕਾਰ ਬਚਾ ਲਓ, ਤਦ ਤੁਹਾਡਾ ਜਿਹੜਾ ਆਉਣ ਵਾਲਾ ਭਵਿੱਖ ਬਚੇਗਾ। ਬੱਚੇ, ਇੱਕ ਵਾਰ ਫਿਰ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਹੈ।
Thank you uncle ਜੀ। ਹਾਂਜੀ।
ਇਸ ਬੱਚੀ ਦੀ ਮਾਤਾ ਕਮਲਜੀਤ ਕੌਰ ਨੂੰ ਵੀ ਪੁੱਛਾਂਗੇ। ਮੈਡਮ ਜੀ, ਠੀਕ ਹੋ?
ਹਾਂਜੀ, ਠੀਕ ਹੈ।
ਕਿੰਨੀ ਖੁਸ਼ੀ ਜਦੋਂ ਬੇਟੀ ਦਾ ਤੁਹਾਨੂੰ ਪਤਾ ਲੱਗਾ ਵੀ ਆਨਲਾਈਨ ਰਿਜ਼ਲਟ ਆਇਆ ਤੇ 99% ਨੰਬਰ ਹੈ?
ਬਹੁਤ ਖੁਸ਼ੀ ਹੋਈ ਭਾਜੀ, ਬਹੁਤ ਜ਼ਿਆਦਾ, ਬਿਆਨ ਹੀ ਨਹੀਂ ਹੋਇਆ ਹੈਗਾ। ਪਰਸੋਂ ਚੌਥ ਦੀ ਅਸੀਂ ਤਾਂ ਰੋਟੀ ਵੀ ਨਹੀਂ ਖਾਧੀ ਖੁਸ਼ੀ 'ਚ, ਇੰਨੀ ਸਾਨੂੰ ਖੁਸ਼ੀ ਮਹਿਸੂਸ ਹੋਈ ਜਦ ਕੱਲ੍ਹ ਟੀਚਰਾਂ ਨੇ, ਇਹਨਾਂ ਦੇ ਪ੍ਰਿੰਸੀਪਲ ਹੋਣੀ ਇੰਨਾ ਸਾਨੂੰ ਬੱਚੀ ਸਾਡੀ ਨੂੰ ਸਨਮਾਨ ਦਿੱਤਾ, ਇੰਨਾ ਮਾਣ ਦਿੱਤਾ, ਆਦਰ ਦਿੱਤਾ, ਅਤੇ ਹੰਝੂ ਡਿੱਗਦੇ ਸੀਗੇ ਭਾਜੀ।
ਹੁਣ ਫੇਰ ਹੰਝੂ ਆ ਗਏ।
ਹਾਂਜੀ, ਇਹ ਤਾਂ ਖੁਸ਼ੀ ਦੇ ਹੰਝੂ ਆ। ਜੇ ਕਿਤੇ ਇਹਨਾਂ ਦੇ ਦਾਦਾ ਜੀ ਅਤੇ ਦਾਦੀ ਜੀ ਹੁੰਦੇ ਤਾਂ ਅੱਜ ਉਹਨੇ ਬਹੁਤ ਖੁਸ਼ ਹੋਣਾ ਸੀਗਾ। ਉੱਧਰੋਂ ਨਾਨੀ ਨਾਨਾ ਉਹ ਬਹੁਤ ਖੁਸ਼ ਹੋਏ ਜਦੋਂ ਉਹਨਾਂ ਨੂੰ ਪਤਾ ਲੱਗਾ ਸੀ ਉੱਥੇ ਗਏ ਉਹ ਸੀਗੇ, ਅਤੇ ਉਹਨੇ ਉਸੇ ਟਾਈਮ ਹਾਰ ਮੰਗਵਾਏ, ਡੱਬਾ ਮੂੰਹ ਮਿੱਠਾ ਕਰਵਾਇਆ ਇਹਦਾ, ਬਹੁਤ ਜਾਣੀ ਕਿ ਉਹਨੇ ਵੀ ਚਾਅ ਬਹੁਤ ਕੀਤਾ।
ਮਹਿਸੂਸ ਕਰਦੇ ਹੋ ਵੀ ਕਿਹਨਾਂ ਦੇ ਸੰਘਰਸ਼ ਦੀ ਬਦੌਲਤ ਅੱਜ ਸਾਨੂੰ ਕਾਮਯਾਬੀ ਮਿਲ ਰਹੀ? ਜਿਵੇਂ ਤੁਹਾਡੀ ਧੀ ਜਿਹੜੀ ਹੈ ਅੱਜ ਬਹੁਤ ਸਾਰੇ ਨੰਬਰ ਲੈ ਕੇ ਘਰ ਨੂੰ ਆਈ ਹੈ।
ਹਾਂਜੀ, ਸਾਨੂੰ ਹੈਗਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ 'ਤੇ ਬਹੁਤ ਬਹੁਤ ਮਾਣ ਆ ਸਾਨੂੰ, ਜਿਨ੍ਹਾਂ ਦੀ ਬਦੌਲਤ ਅੱਜ ਸਾਡੀਆਂ ਬੱਚੀਆਂ ਅੱਗਾ ਵਧੀਆਂ। ਬਹੁਤ ਮਾਣ ਆ। ਜੇ ਉਹ ਨਾ ਹੁੰਦੇ ਤਾਂ ਸ਼ਾਇਦ ਅਸੀਂ ਇੱਥੇ ਤੱਕ ਨਹੀਂ ਪਹੁੰਚਦੇ। ਸਾਨੂੰ ਕੋਈ ਆਸ ਹੀ ਨਹੀਂ ਸੀਗੀ, ਕਿਉਂਕਿ ਜਿਹੜੀ ਔਰਤ ਆ ਉਹਨੂੰ ਕੋਈ ਅਧਿਕਾਰ ਹੀ ਨਹੀਂ ਸੀਗਾ ਭਾਅ ਜੀ। ਅੱਜ ਇੰਨਾ ਮਾਣ ਮਹਿਸੂਸ ਹੁੰਦਾ ਆਪਣੀਆਂ ਬੱਚੀਆਂ 'ਤੇ। ਇਹ ਨਹੀਂ ਵੀ ਮੈਂ ਆਪਣੀ ਬੱਚੀ 'ਤੇ ਮਾਣ ਕਰਦੀ, ਮੈਨੂੰ ਜਿਹੜੀਆਂ ਬੱਚੀਆਂ ਚਾਹੇ ਉਹ ਸਾਡੇ ਆ ਧਰਮ ਦੀਆਂ, ਨਹੀਂ ਧਰਮ ਦੀ, ਮੈਨੂੰ ਉਹਨਾਂ 'ਤੇ ਸਾਰੀਆਂ 'ਤੇ ਬਹੁਤ ਮਾਣ ਆ। ਅੱਜ ਬਹੁਤ ਬਹੁਤ ਮਾਣ ਆ। ਮੈਂ ਸਾਰੀਆਂ ਬੱਚੀਆਂ ਨੂੰ ਇਹ ਕਹਿਣਾ ਚਾਹੁੰਦੀ, ਤੁਹਾਨੂੰ ਬਹੁਤ ਬਹੁਤ ਵਧਾਈ ਹੋਵੇ ਸਾਰੀਆਂ ਬੱਚੀਆਂ ਨੂੰ। ਮੇਰੇ ਦਿਲ 'ਚ ਇਹ ਆ ਵੀ ਮੇਰਾ ਜੋ ਵੀ ਆ, ਸਾਡੀਆਂ ਬੱਚੀਆਂ ਅੱਗੇ ਵਧਣ, ਬਸ ਮੇਰੇ ਦਿਲ 'ਚ ਤਾਂ ਇਹੀ ਆ। ਮੈਂ ਹਰੇਕ ਬੱਚੀ ਦੀ ਨੂੰ, ਆਪਣੀ ਬੱਚੀ ਨੂੰ ਤਾਂ ਹੈਗਾ ਹੀ ਹੈਗਾ ਵੀ ਵਧਾਈਆਂ ਆ, ਅਤੇ ਹਰੇਕ ਬੱਚੀ ਨੂੰ, ਵਰਲਡ ਦੀਆਂ ਬੱਚੀਆਂ ਨੂੰ, ਪੰਜਾਬ ਦੀਆਂ ਬੱਚੀਆਂ ਨੂੰ ਮੈਂ ਬਹੁਤ ਬਹੁਤ ਵਧਾਈ ਦੇਣਾ ਚਾਹੁੰਦੀ ਹਾਂ।
ਬੱਚੀ ਨੇ ਕਿਹਾ ਮੈਂ ਡਾਕਟਰ ਬਣਨਾ, ਡਾਕਟਰ ਬਣਨ ਤੇ ਕਰੋੜ ਰੁਪਏ ਤੋਂ ਵੱਧ ਲੱਗਦਾ,
ਹਾਂਜੀ।
ਕਿੱਦਾਂ ਕਰੋਗੇ?
ਉਹ ਜੋ ਇਹਦੀ ਕਿਸਮਤ, ਜਿੱਦਾਂ ਜਿੱਦਾਂ ਭਾਜੀ ਇਹਨੂੰ ਆਪੇ ਮਾਲਕ ਨੇ ਰਾਹ ਬਣਾ ਦੇਣਾ।
ਕਿਸਮਤ ਤੇ ਬਾਬਾ ਸਾਹਿਬ ਨੇ ਸੰਵਿਧਾਨ 'ਚ ਲਿਖ ਦਿੱਤੀ ਸੀ ਨਾ, ਹੁਣ ਸਾਨੂੰ ਰੱਬ ਤੇ ਨਹੀਂ ਰਹਿਣਾ ਚਾਹੀਦਾ।
ਲਿਖ ਦਿੱਤੀ। ਹਾਂਜੀ ਹਾਂਜੀ ਹਾਂਜੀ, ਜੋ ਆ ਉਹ ਹੈਗੇ ਆ ਬਥੇਰੇ ਵਿਚਾਰੇ ਜਿਹਨੀ ਇਹਦਾ ਸਾਥ ਦੇਣਾ ਆ, ਬਹੁਤ ਜਣੇ ਆ।
ਸੰਵਿਧਾਨ ਦੇ ਵਿੱਚ ਜਿੱਥੇ ਲਿਖਿਆ ਬਾਬਾ ਸਾਹਿਬ ਨੇ ਉਹ ਨਹੀਂ ਲੱਭਣਾ।
ਹਾਂਜੀ, ਉਹ ਵੀ ਲੱਭਾਂਗੇ ਜੀ, ਜ਼ਰੂਰ ਲੱਭਾਂਗੇ। ਹਾਂਜੀ
ਉਹੀ ਸਮੱਸਿਆ ਹੈ ਕਿ ਸੰਵਿਧਾਨ ਦੇ ਵਿੱਚ ਲਿਖਿਆ ਅੱਜ ਵੀ ਤੁਹਾਡੀ ਜ਼ਮੀਨ ਕਿੱਥੇ ਹੈ, ਅਸੀਂ ਲੱਭਣ ਨੂੰ ਤਿਆਰ ਨਹੀਂ।
ਹਾਂਜੀ।
ਸੰਵਿਧਾਨ ਦੇ ਵਿੱਚ ਲਿਖਿਆ ਤੁਹਾਡੀਆਂ ਜੋਬਾਂ ਕਿੱਥੇ ਨੇ, ਲੱਭਣ ਨੂੰ ਤਿਆਰ ਨਹੀਂ। ਸੰਵਿਧਾਨ ਦੇ ਵਿੱਚ ਲਿਖਿਆ ਕਿ ਤੁਸੀਂ ਰਾਜੇ ਕਿੱਦਾਂ ਬਣਨਾ, ਲੱਭਣ ਨੂੰ ਤਿਆਰ ਨਹੀਂ। ਸੰਵਿਧਾਨ ਦੇ ਵਿੱਚ ਹੀ ਲਿਖਿਆ ਤੁਸੀਂ ਅਫਸਰ ਕਿੱਦਾਂ ਬਣਨਾ, ਤੁਹਾਡੀ ਫੀਸ ਕਿੱਥੋਂ ਦੇਣੀ ਆ, ਕਿਹਨੇ ਦੇਣੀ ਆ। ਡਾਕਟਰ ਅੰਬੇਡਕਰ ਨੇ ਤੁਹਾਡੇ ਲਈ ਕੋਟਾ ਰੱਖਿਆ ਸੀ, ਬਹੁਤ ਸਾਰਾ ਧਨ ਜਿਹੜਾ ਆ ਉਹ ਸਰਕਾਰਾਂ ਦੇ ਖਜ਼ਾਨੇ 'ਚ ਸੰਵਿਧਾਨ ਰਾਹੀਂ ਰੱਖਿਆ ਹੋਇਆ। ਪਰ ਅਫਸੋਸ ਚਿੰਤਾ ਇਹ ਹੈ ਕਿ ਸਮਾਜ ਅਜੇ ਵੀ ਜਾਗਰੂਕ ਨਹੀਂ ਹੈ। ਦੁਨੀਆ ਭਰ ਦੇ ਵਿੱਚ ਕਰੋੜਾਂ ਲੋਕ ਇਸ ਲਈ Kanshi TV ਦੀ ਸਕਰੀਨ ਤੇ ਦੇਖ ਰਹੇ ਹੋ। ਸੰਵਿਧਾਨ ਨੂੰ ਪੜ੍ਹ ਲਓ। ਸੰਵਿਧਾਨ ਦੇ ਵਿੱਚ ਬਾਬਾ ਸਾਹਿਬ ਨੇ ਤੁਹਾਡੇ ਲਈ ਐਜੂਕੇਸ਼ਨ ਦਾ ਪ੍ਰਬੰਧ ਕਰਕੇ ਰੱਖਿਆ ਹੋਇਆ, ਬਾਬਾ ਸਾਹਿਬ ਨੇ ਤੁਹਾਡੇ ਲਈ ਜ਼ਮੀਨਾਂ ਦਾ ਪ੍ਰਬੰਧ ਕਰਕੇ ਰੱਖਿਆ ਹੋਇਆ। ਆਪਣੀਆਂ ਰਜਿਸਟਰੀਆਂ ਕਰਾ ਲਓ, ਆਪਣੇ ਬੱਚਿਆਂ ਨੂੰ ਪੜ੍ਹਾ ਲਓ। ਫੀਸ ਦਾ ਪ੍ਰਬੰਧ ਬਾਬਾ ਸਾਹਿਬ ਨੇ, ਡਾਕਟਰ ਅੰਬੇਡਕਰ ਨੇ ਸੰਵਿਧਾਨ ਦੇ ਵਿੱਚ ਕੀਤਾ ਹੋਇਆ। ਪਰ ਇੱਕੋ ਇੱਕ ਚਿੰਤਾ ਹੈ ਕਿ ਅਸੀਂ ਸਾਰਾ ਸਾਲ ਕਿਹਨਾਂ ਦੀਆਂ ਢੋਲਕੀਆਂ, ਕਿਹਨਾਂ ਦੇ ਛੈਣੇ ਖੜਕਾਉਂਦੇ ਹਾਂ, ਸਾਨੂੰ ਸੰਵਿਧਾਨ ਨਹੀਂ ਪੜ੍ਹਦੇ। ਤੇ ਆਓ ਆਪਾਂ ਅਗਰ ਆਉਣ ਵਾਲਾ ਭਵਿੱਖ ਚੰਗਾ ਸੋਚਦੇ ਹਾਂ, ਚੰਗਾ ਹੋਵੇ, ਤੇ ਸਾਨੂੰ ਵੱਧ ਤੋਂ ਵੱਧ ਸੰਵਿਧਾਨ ਦੇ ਵਿੱਚ ਸਾਡੇ ਅਧਿਕਾਰ ਲੱਭਣ ਦੀ ਲੋੜ ਹੈ। ਹਰ ਸਮੱਸਿਆ ਦਾ ਹੱਲ ਬਾਬਾ ਸਾਹਿਬ ਨੇ ਸੰਵਿਧਾਨ ਦੇ ਵਿੱਚ ਕੀਤਾ ਹੋਇਆ। ਦੂਜਿਆਂ ਨੂੰ ਹਾਜ਼ਮ ਨਹੀਂ ਹੁੰਦਾ, ਉਹ ਤੜਫਦੇ ਪਏ ਆ, ਅਸੀਂ ਸੁੱਤੇ ਪਏ ਆ। ਬਸ ਇੱਥੇ ਸਾਨੂੰ ਚਿੰਤਾ। ਬੱਚੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਇੱਕ ਵਾਰ ਫੇਰ ਹੈ।
Thank you uncle.
ਬੱਚੀ ਦੇ ਪਿਤਾ ਪਰਮਜੀਤ ਟੂਰਾ ਜੀ ਕਿੰਨੀ ਕੁ ਅੰਦਰ ਖੁਸ਼ੀ ਹੈ, ਕੀ ਮਨ ਕਹਿੰਦਾ, ਕੀ ਖਿਆਲ ਨੇ, ਆਪਾਂ ਵੀ ਜਾਣਕਾਰੀ ਲਵਾਂਗੇ। ਜਿਵੇਂ ਜਿਵੇਂ ਧੀ ਵੱਡੀ ਹੁੰਦੀ ਹੈ ਤੇ ਨਾਲ ਨਾਲ ਚਿੰਤਾ ਵੀ ਜਿਹੜੀ ਸਿਰ 'ਤੇ ਉਹ ਵੱਧਦੀ ਜਾਂਦੀ ਹੈ, ਕਿਉਂਕਿ ਉਹਦਾ ਜਿਹੜਾ ਭਵਿੱਖ, ਉਹਦਾ ਕੈਰੀਅਰ ਬਣਾਉਣ ਦੇ ਲਈ ਉਹਦੇ ਲਈ ਵੀ ਮਾਂ ਅਤੇ ਬਾਪ ਦੇ ਜਿਹੜੇ ਬੋਝ ਨਹੀਂ ਮੈਂ ਕਹਿਣਾ ਚਾਹੂੰਗਾ, ਜ਼ਿੰਮੇਵਾਰੀਆਂ ਵੱਧ ਜਾਂਦੀਆਂ। ਪਰ ਇਹ ਸਮਾਜ ਦੇ ਨਾ ਸੁਧਰਨ ਕਰਕੇ ਹੋਇਆ। ਜੇ ਅਸੀਂ ਦਾਜ ਪ੍ਰਥਾ ਨਹੀਂ ਅੱਜ ਤੱਕ ਖਤਮ ਕਰ ਸਕੇ ਤੇ ਅੱਜ ਪੰਜਾਬ ਦੀ, ਭਾਰਤ ਦੀ ਹਰ ਔਰਤ ਪੜ੍ਹੀ ਹੋਈ ਆ। ਇਹ ਗੁਲਾਮੀ ਦਾ ਜਿਹੜਾ ਅੱਜ ਵੀ ਗੁਲਾਮੀ ਦਾ ਜਿਹੜਾ ਸੱਪ ਹੈ ਮਰਿਆ ਹੋਇਆ, ਇਹ ਭਾਰਤ ਦੀ ਹਰ ਔਰਤ ਆਪਣੇ ਗਲ 'ਚੋਂ ਲਾਹ ਨਹੀਂ ਸਕੀ। ਇਹ ਮੈਂ ਬਹੁਤ ਅੱਜ ਨਿਰਾਸ਼ਾ ਭਰੇ ਸ਼ਬਦਾਂ ਨਾਲ ਇਸ ਕਰਕੇ ਕਹਿੰਦਾ ਕਿ ਭਾਰਤ ਦੀ ਔਰਤ ਪੜ੍ਹੀ ਲਿਖੀ ਵੀ ਆ, ਵੱਡੇ ਵੱਡੇ ਅਫਸਰ ਵੀ ਹੈ, ਲੀਡਰ ਵੀ ਹੈ, ਹਰ ਅਹੁਦੇ 'ਤੇ ਵੀ ਆ, ਪਰ ਦਹੇਜ ਕਾਹਦਾ? ਅੱਜ ਵੀ ਉਹ ਜਿਵੇਂ ਜਿਵੇਂ ਮੈਂ ਗੱਲ ਕਰ ਰਿਹਾ ਸੀ, ਧੀ ਵੱਡੀ ਹੁੰਦੀ ਆ, ਮਾਪਿਆਂ ਦੇ ਸਿਰ 'ਤੇ ਜ਼ਿੰਮੇਵਾਰੀਆਂ ਦਾ ਜਿਹੜਾ ਭਾਰ ਵੱਧਦਾ ਜਾਂਦਾ। ਕਿਉਂ? ਪੜ੍ਹਾਈ ਵੱਡੀ ਕੀਤੀ, ਜਨਮ ਪੈਦਾ ਕੀਤਾ, ਪਰ ਉਹਦੇ ਜਿਹੜਾ ਵਿਆਹ ਦੇ ਵੇਲੇ ਜਾਂ ਟਰੱਕ ਭਰ ਕੇ ਦਾਜ ਦਹੇਜ ਜੇ ਉਹ ਲੱਖ ਲਾਹਨਤ, ਇਹ ਨਹੀਂ ਅਸੀਂ ਹਜੇ ਤੱਕ ਖਤਮ ਕਰ ਸਕੇ। ਪਰ ਸਮਾਜ ਨੂੰ ਅਸੀਂ ਸੰਦੇਸ਼ ਦਿਆਂਗੇ, ਆਓ ਆਪਾਂ ਕੁਛ ਨਾ ਕੁਛ ਤਾਂ ਅੱਗੇ ਵਧੀਏ, ਕੁਛ ਦਿਮਾਗ ਦੇ ਜਿਹੜੀਆਂ ਬਾਰੀਆਂ ਤਾਕੀਆਂ ਖੋਲ੍ਹੀਏ। ਟੂਰਾ ਸਾਹਿਬ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਬੇਟੀ ਦੇ ਅੱਜ ਇਨਾਮ ਲੈ ਕੇ ਗਲ 'ਚ ਫੁੱਲਾਂ ਦੇ ਹਾਰ ਪਾ ਕੇ ਇਹ ਅੱਜ ਘਰ ਆਈ ਹੈਗੀ ਆ।
ਜੀ ਆਇਆਂ ਨੂੰ ਜੀ, ਗੁੜਾ ਸਾਹਿਬ ਜੀ, ਸਾਰੇ ਟੀਮ ਨੂੰ ਜੀ ਆਇਆਂ ਨੂੰ, welcome. ਬਹੁਤ ਖੁਸ਼ੀ ਹੋ ਰਹੀ ਹੈ ਜੀ ਅੱਜ। ਹਾਂ, ਜ਼ਿੰਦਗੀ 'ਚ ਪਹਿਲੀ ਵਾਰ ਜਾਣੀ ਕਿ ਇੱਦਾਂ ਦੀ ਖੁਸ਼ੀ ਮਿਲੀ ਹੈ। Thank.
ਜਦੋਂ ਮੈਂ ਦੇਖ ਰਿਹਾ ਸੀ ਤੁਸੀਂ ਮੂੰਹ ਨੂੰ ਮਿੱਠਾ ਲਾਇਆ ਤਦ ਵੀ ਸਿਰ ਚੁੰਮਿਆ ਸੀਗਾ, ਜਦੋਂ ਤੁਸੀਂ ਗਲ ਦੇ ਵਿੱਚ ਹਾਰ ਪਾਇਆ ਉਦੋਂ ਵੀ ਚੁੰਮਿਆ ਸੀਗਾ, ਤੇ ਇਸ ਵੇਲੇ ਤੁਹਾਡੇ ਅੱਖਾਂ ਦੇ ਕਿਣੇ ਡਿੱਗਣ ਨੂੰ ਤਿਆਰ ਨੇ।
ਹਾਂਜੀ ਹਾਂਜੀ, ਖੁਸ਼ੀ ਇੰਨੀ ਹੈ ਜੀ, ਦੱਸ ਨਹੀਂ ਸਕਦੇ,
ਦੱਸੇ ਦਿਓ। ਦੱਸ ਕਾਹਦੇ ਨਹੀਂ ਸਕਦੇ?
ਬਿਆਨ ਨਹੀਂ ਹੋ ਸਕਦੀ ਜੀ, ਇੰਨੀ ਖੁਸ਼ੀ ਹੈ।
ਭਾਵੁਕ ਹੋ ਗਏ?
ਹਾਂਜੀ ਹਾਂਜੀ, ਬਹੁਤ ਜੀ। ਇਹ ਮੈਨੂੰ ਲੱਗਦਾ ਇਹ ਫਸਟ ਟਾਈਮ ਹੋਇਆ ਹੋਣਾ ਜੋ ਜਾਣੀ ਕਿ ਇੰਨੀ ਖੁਸ਼ੀ ਮੈਨੂੰ ਹੋਈ ਹੈ।
ਹਾਂ
ਇੰਨੇ ਜਨਮ ਦੇ ਟਾਈਮ ਨਹੀਂ ਖੁਸ਼ੀ ਹੋਈ ਜਿੰਨੀ ਹੁਣ ਹੋਈ।
ਹਾਂ।
ਬਹੁਤ ਖੁਸ਼ੀ ਹੋਈ ਆਪਣੇ ਬੱਚੇ ਦੀ।
ਬਹੁਤ ਸਾਰੇ ਲੋਕ ਅੱਜ ਵੀ ਧੀ ਜੰਮੀ ਤੇ ਕਹਿੰਦੇ ਨੇ ਪੱਥਰ ਜੰਮ ਗਿਆ, ਪੱਥਰ ਜੰਮ ਪਿਆ।
ਨਹੀਂ,
ਬਹੁਤ ਸਾਰੇ ਲੋਕ ਅੱਜ ਵੀ ਕਹਿੰਦੇ ਨੇ, ਜਿਵੇਂ ਤੁਸੀਂ ਵੀ ਕਿਹਾ ਜਨਮ ਵੇਲੇ ਉਨੀ ਖੁਸ਼ੀ ਨਹੀਂ ਸੀ ਜਿੰਨੀ ਅੱਜ ਹੈ, ਪਰ ਧੀਆਂ ਜਿਹੜੀਆਂ ਉਹ ਤਾਂ ਸਿਰ ਦਾ ਤਾਜ ਨੇ। ਅੱਜ ਮਾਣ ਮਹਿਸੂਸ ਹੁੰਦਾ?
ਬਹੁਤ ਜੀ, ਬਹੁਤ, ਜਾਣੀ ਕਿ ਬਹੁਤ ਮਾਣ ਮਹਿਸੂਸ ਹੁੰਦਾ ਵੀ ਮੇਰੀ ਬੇਟੀ ਨੇ ਬਹੁਤ ਵਧੀਆ ਮੈਨੂੰ ਮਾਣ ਦਿੱਤਾ। ਜਾਣੀ ਕਿ ਸਾਰੇ ਮੇਰੇ ਪਿੰਡ ਦੇ, ਮੇਰੇ ਜ਼ਿਲ੍ਹੇ ਦੇ, ਜਾਣੀ ਕਿ ਬਹੁਤ ਬੜਾ ਮਾਣ ਮੇਰੇ ਲਈ ਵੀ ਮੇਰਾ ਬੱਚਾ ਨੇ ਆਹ ਪੜ੍ਹਾਈ ਇੰਨੀ ਵਧੀਆ ਕੀਤੀ ਹੈ, ਨੰਬਰ ਲੈ ਕੇ ਆਈ ਹੈ।
ਬੋਲਣ 'ਚ ਭਾਵੁਕ ਕਾਹਤੇ ਹੁੰਦੇ?
<laughs> ਵੈਸੇ ਮੈਂ ਅੱਜ ਤੱਕ ਫਸਟ ਟਾਈਮ ਮਾਈਕ ਦੇ ਮੂਹਰੇ ਬੋਲਿਆ ਮੈਂ।
ਪਰ ਖੁਸ਼ੀ ਕਰਕੇ ਹੋ ਰਿਹਾ ਨਾ।
ਹਾਂਜੀ, ਉੱਦਾਂ ਵੀ ਵੈਸੇ ਵੀ ਕਦੀ ਮੈਂ ਜਾਣੀ ਕਿ ਇੰਨਾ ਨਹੀਂ, ਮੈਂ ਤਾਂ ਨੋਰਮਲ ਜਿਹਾ ਬੰਦਾ ਹਾਂ, ਕਾਰਪੈਂਟਰ ਦਾ ਕੰਮ ਕਰਨ ਵਾਲਾ, ਲੇਕਿਨ ਫਸਟ ਟਾਈਮ ਮੈਨੂੰ ਇਹੋ ਜਿਹਾ ਮੌਕਾ ਮਿਲਿਆ।
ਹਾਂਜੀ, ਇਸ ਹਾਂਜੀ ਹਾਂਜੀ ਹਾਂਜੀ।
ਇਹ ਧੀ ਨੇ ਮਹਾਨ ਬਣਾਤਾ ਅੱਜ ਤੁਹਾਡੇ ਘਰੇ। ਅੱਜ ਬਹੁਤ ਸਾਰਾ ਮੀਡੀਆ, ਲੋਕ ਫੁੱਲਾਂ ਦੇ ਹਾਰ ਲੈ ਕੇ ਆ ਰਹੇ, ਮਠਿਆਈ ਦੇ ਡੱਬੇ ਲੈ ਕੇ, ਤੋਹਫੇ ਵੀ ਲੈ ਕੇ ਆ ਰਹੇ ਅੱਜ, ਹਨਾ, ਘਰ ਦੇ ਵਿੱਚ। ਇਹ ਅੱਜ ਬਹੁਤ ਖੁਸ਼ੀ ਹੈ।
ਬਹੁਤ ਬਹੁਤ ਜੀ, ਬਹੁਤ ਖੁਸ਼ੀ ਹੋ ਰਹੀ ਹੈ ਜੀ, ਜਾਣੀ ਕਿ ਮੈਂ ਦੱਸ ਨਹੀਂ ਸਕਦਾ ਤੁਹਾਨੂੰ, ਇੰਨੀ ਖੁਸ਼ੀ ਹੋ ਰਹੀ ਹੈ। ਹਾਂ, ਇਹ ਮੇਰੀ ਸਿਰਫ ਧੀ ਕਰਕੇ ਆ। ਹਾਂਜੀ ਹਾਂਜੀ, ਧੀ ਕਰਕੇ ਆ।
ਇਹ ਸਾਰਾ ਕੁਛ ਧੀ ਕਰਕੇ।
ਮੇਰੇ ਦੋਸਤ ਬਾਹਰ ਆ, ਉਹਨਾਂ ਨੇ ਵੀ ਮੈਨੂੰ ਬਹੁਤ ਬਹੁਤ ਵਧਾਈਆਂ ਦਿੱਤੀਆਂ। ਕੋਈ ਜਾਣੀ ਕਿਤੇ ਬੈਠਾ, ਕੋਈ ਬਾਹਰ ਕਿਤੇ ਬੈਠਾ, ਸਾਰਿਆਂ ਨੂੰ ਜਦੋਂ ਪਤਾ ਲੱਗਾ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਦਿੱਤੀਆਂ। ਕਹਿੰਦੇ ਬੇਟੀ ਨੇ ਬਹੁਤ ਸੋਹਣਾ ਜਾਣੀ ਕਿ ਨੰਬਰ ਲੈ ਕੇ ਗਈ ਆ, ਮੈਰਿਟ ਹੋਈ ਆ, ਬਹੁਤ ਖੁਸ਼ੀ ਹੋ ਰਹੀ।
Thank you, ਬਹੁਤ ਬਹੁਤ ਮੁਬਾਰਕਾਂ ਸਾਡੇ ਵੱਲੋਂ ਵੀ ਹੈ।
ਠੀਕ ਹੈ ਜੀ, thank you ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ, ਸਾਰੀ ਟੀਮ the thank you, ਬਹੁਤ ਬਹੁਤ ਧੰਨਵਾਦ ਤੁਹਾਡਾ।
Thank you ਜੀ। ਜਿੱਥੇ ਇਸ ਬੱਚੀ ਨੂੰ ਪੂਰਾ ਮਹੱਲਾ, ਇਲਾਕਾ, ਲੋਕ ਦੇਸ਼ ਵਿਦੇਸ਼ ਤੋਂ ਮੁਬਾਰਕਬਾਦ ਦੇਣ ਆਏ, ਤੇ ਅਸੀਂ Kanshi TV ਦੀ ਸਮੁੱਚੀ ਟੀਮ ਵੱਲੋਂ ਵੀ ਅੱਜ ਮੁਬਾਰਕਬਾਦ ਦੇਣਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਆਸ ਕਰਦੇ ਹਾਂ ਕਿ ਇਹ ਧੀਆਂ ਜਿਹੜਾ ਉਹਨਾਂ ਦਾ ਸੁਪਨਾ ਹੈ, ਡਾਕਟਰ ਬਣਨਾ, ਵਕੀਲ ਬਣਨਾ, ਇੰਜੀਨੀਅਰ ਬਣਨਾ, ਪਾਇਲਟ ਬਣਨਾ, ਲੀਡਰ ਬਣਨਾ, ਆਸ ਕਰਦੇ ਸੁਪਨਾ ਪੂਰਾ ਹੋਵੇ। ਤੇ ਸਮਾਜ ਨੂੰ ਵੀ ਸਪੋਰਟ ਕਰਨ ਦੀ ਲੋੜ ਹੈ। ਸਮਾਜ ਨੂੰ ਇਹ ਵੀ ਆਖਰ ਤੇ ਮੈਂ ਬੇਨਤੀ ਕਰਾਂਗੇ, ਫਜ਼ੂਲ ਖਰਚੀ ਬਿਲਕੁਲ ਟੋਟਲੀ ਬੰਦ ਕਰ ਦਿਓ, ਰੱਬ ਤੁਹਾਨੂੰ ਲੱਭਣਾ ਨਹੀਂ। ਧੀਆਂ ਪੁੱਤ ਅਫਸਰ ਬਣ ਕੇ ਤੁਹਾਡੀਆਂ ਅੱਖਾਂ ਸਾਹਮਣੇ ਫਿਰ ਸਕਦੇ ਨੇ। ਫਿਰ ਇਹਨਾਂ ਨੇ ਜਦੋਂ ਤੁਹਾਡਾ ਬੁਢੇਪਾ ਸਹਾਰਨਾ, ਤੁਹਾਨੂੰ ਸੰਭਾਲਣਾ ਹੈ, ਫਿਰ ਤੁਹਾਨੂੰ ਆਸ ਹੋਏਗੀ ਕਿ ਵਾਕਈ ਰੱਬ ਨੇ ਕੁਛ ਨਾ ਕੁਛ ਦਿੱਤਾ ਹੈ। ਸਾਰਾ ਕੁਝ ਸੰਵਿਧਾਨ ਦੇ ਵਿੱਚ ਹੈ, ਆਓ ਆਪਾਂ ਲੱਭੀਏ। ਬਹੁਤ ਬਹੁਤ ਧੰਨਵਾਦ ਜੀ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।